ਦਿਨ ਦਿਹਾੜੇ ਔਰਤ ਦੀਆਂ ਝਪਟ ਲੀਆਂ ਵਾਲੀਆਂ। ਪਹਿਲਾਂ ਗੱਲਾਂ ਵਿੱਚ ਲਾ ਲਈ ਬਜ਼ੁਰਗ ਔਰਤ, ਫਿਰ ਕਰ ਗਏ ਵੱਡਾ ਕਾਰਾ। ਹੁਣ ਤਾਂ ਬਜ਼ੁਰਗ ਰਾਹ ਵਿੱਚ ਵੀ ਸੁਰੱਖਿਅਤ ਨਹੀਂ ਹਨ। ਚੋਰਾਂ ਲੁਟੇਰਿਆਂ ਦੇ ਹੌਸਲੇ ਇੰਨੇ ਵੱਧ ਗਏ ਨੇ ਕਿ ਚੋਰ ਚੜ੍ਹਦੇ ਦਿਨ ਹੀ ਵਾਰਦਾਤ ਨੂੰ ਅੰਜਾਮ ਦੇ ਕੇ ਬੇਖੌਫ ਫਰਾਰ ਹੋ ਜਾਂਦੇ ਨੇ। ਇਸੇ ਤਰ੍ਹਾਂ ਹੋਇਆ ਇੱਕ ਬਜ਼ੁਰਗ ਔਰਤ ਨਾਲ, ਜੋ ਪੈਦਲ ਜਾ ਰਹੀ ਸੀ, ਜਿਸ ਨੂੰ ਮੋਟਰਸਾਈਕਲ ਸਵਾਰਾਂ ਵੱਲੋਂ ਕਾਰ ਸੇਵਾ ਚੱਲ ਰਹੀ ਗੁਰਦੁਆਰਾ ਸਾਹਿਬ ਜਾਣ ਦਾ ਰਸਤਾ ਪੁੱਛਿਆ ਗਿਆ। ਬਸ ਫਿਰ ਕੀ ਸੀ, ਇਸੇ ਬਹਾਨੇ ਉਹਨਾਂ ਨੇ ਔਰਤ ਦੇ ਕੰਨਾਂ 'ਚੋਂ ਵਾਲੀਆਂ ਝਪਟ ਲਈਆਂ ਤੇ ਮੌਕੇ ਤੋਂ ਫਰਾਰ ਹੋ ਗਏ। ਕੀ ਕਹਿਣਾ ਹੈ ਬਜ਼ੁਰਗ ਔਰਤ ਦਾ, ਸੁਣੋ ਉਹਨਾਂ ਦੀ ਜ਼ੁਬਾਨੀ।
ਸੁਰਜੀਤ ਕੌਰ ਆ ਮੇਰਾ ਨਾਂ, ਮੈਂ ਦੀਨਾ ਨਗਰੀ ਆ ਗਏ ਨੇ।
ਅੱਛਾ ਜੀ, ਕੀ ਗੱਲ ਹੋਈ ਸੀ ਤੁਹਾਡੇ ਨਾਲ?
ਗੱਲ ਉਹਨਾਂ ਦੀ ਇਹੋ ਵੀ ਕਹਿੰਦੇ ਗੁਰਦੁਆਰੇ ਜਾਣਾ ਤੇ ਰੇਤ ਬੱਜਰੀ ਦਾ ਵੀ ਅਹ, ਲੱਗੀ ਦੀ ਕਾਰ ਸੇਵਾ।
ਠੀਕ ਹੈ ਜੀ। ਜੀ।
ਤੇ ਮੈਂ ਕਿਹਾ ਇੱਕ ਗੁਰਦੁਆਰਾ ਸ਼ਹਿਰ ਹੈ, ਇੱਕ ਹੈ ਸ਼ੇਰੇ ਪੰਜਾਬ, ਉਹ ਤੇ ਹੈ ਨਹੀਂ ਕੋਈ।
ਜੀ।
ਉਹ ਤੁਰ ਪਏ ਆ ਤੇ ਮੈਂ ਵੀ ਤੁਰ ਪਈ ਆ। ਇੱਕ ਮੋਟਰਸਾਈਕਲ ਦਾ ਮੁੰਡਾ ਖਲੋਤਾ ਦਾ, ਉਹ ਮੈਨੂੰ ਕਹਿੰਦਾ, ਐ- ਐ, ਮੰਮੀ ਇਹ ਕੀ ਕਹਿੰਦਾ ਉਹ ਬੰਦਾ?
ਜੀ।
ਮੈਂ ਕਿਹਾ ਉਹ ਗੁਰਦੁਆਰੇ ਵੱਲੋਂ ਪੁੱਛਦਾ ਪਿਆ ਤੇ ਮੈਂ ਦੱਸਤਾ ਵਾ, ਗੱਲਾਂ ਕਰਨ ਡਿਆ ਮੁੰਡਾ ਮੇਰੇ ਨਾਲ।
ਹਾਂਜੀ।
ਤੇ ਉਹ ਉਹ ਵੀ ਆ ਗਿਆ, ਬਾਹਰ ਗੱਲਾਂ ਕਰਦਾ ਪਿਆ।
ਹਾਂਜੀ।
ਤੇ ਉਹਨੇ ਨਾ ਅਖਬਾਰ ਦੇ ਵਿੱਚ ਕੋ ਪਤਾ ਨਹੀਂ ਕੀ ਪਾਇਆ ਕੀ ਨਹੀਂ।
ਜੀ।
ਤੇ ਮੈਨੂੰ ਕਹਿੰਦਾ ਦਸ ਰੁਪਏ ਦੇ ਦਿਓ। ਮੈਂ ਉਹਨੂੰ ਦਸ ਰੁਪਏ ਦੇ ਦਿੱਤੇ ਤੇ ਬਾਅਦ ਚ ਕਹਿੰਦਾ ਕੋਈ ਪੈਸਾ ਹੈਗਾ ਤੁਹਾਡੇ ਕੋਲ? ਮੈਂ ਕਿਹਾ ਮੇਰੇ ਕੋਲ ਕੋਈ ਪੈਸਾ ਨਹੀਂ।
ਜੀ ਜੀ।
ਹਾਂਜੀ, ਫਿਰ ਉਹ ਵਾਲੀਆਂ ਲਾ ਲਈਆਂ ਉਹਨਾਂ ਨੇ ਮੇਰੀਆਂ।
ਜੀ।
ਮੈਨੂੰ ਪਤਾ ਨਹੀਂ ਲੱਗਾ ਕੀ ਤੂੰ ਲਿਆ।
ਠੀਕ ਹੈ।
ਹਾਂਜੀ, ਚੱਲੇ ਆ ਘਰੋਂ। ਅਸੀਂ ਤੇ ਚਾਹੁਣਾ ਇਹੋ ਵੀ ਵਾਲੀਆਂ ਮਿਲ ਜਾਣ।
ਠੀਕ ਹੈ।
ਹਾਂਜੀ।
ਬਜ਼ੁਰਗ ਮਹਿਲਾ ਵੱਲੋਂ ਦੀਨਾਨਗਰ ਪੁਲਿਸ ਪ੍ਰਸ਼ਾਸਨ ਕੋਲੋਂ ਮਦਦ ਦੀ ਗੁਹਾਰ ਲਗਾਈ ਗਈ ਹੈ। ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਇਹਨਾਂ ਲੁਟੇਰਿਆਂ ਨੂੰ ਫੜਿਆ ਜਾਵੇ ਅਤੇ ਉਸ ਦੀਆਂ ਵਾਲੀਆਂ ਵਾਪਸ ਦਵਾਈਆਂ ਜਾਣ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਫਿਰੋਜ਼ਪੁਰ ਵਿੱਚ ਕਾਰ ਵਿੱਚ ਬੈਠ ਰਹੀ ਇੱਕ ਬਜ਼ੁਰਗ ਔਰਤ ਕੋਲੋਂ ਬਾਈਕ ਸਵਾਰਾਂ ਵੱਲੋਂ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੌਰਾਨ ਬਜ਼ੁਰਗ ਔਰਤ ਬੁਰੀ ਤਰੀਕੇ ਨਾਲ ਜ਼ਮੀਨ ਉੱਤੇ ਡਿੱਗ ਪੈਂਦੇ ਨੇ, ਜਿਨ੍ਹਾਂ ਦੇ ਕਾਫੀ ਸੱਟਾਂ ਲੱਗਦੀਆਂ ਨੇ। ਇਹ ਵੀਡੀਓ ਕਾਫੀ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਇਹਨਾਂ ਲੁਟੇਰਿਆਂ ਦੀ ਕਾਫੀ ਨਿਖੇਧੀ ਕੀਤੀ ਗਈ ਸੀ ਕਿ ਉਸ ਉਹਨਾਂ ਨੇ ਇੱਕ ਪਰਸ ਵਾਸਤੇ ਇਸ ਬਜ਼ੁਰਗ ਔਰਤ ਨੂੰ ਇੰਨੀ ਬੁਰੀ ਤਰ੍ਹਾਂ ਥੱਲੇ ਸੁੱਟ ਦਿੱਤਾ ਕਿ ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਸਨ, ਜਿਸ ਤੋਂ ਬਾਅਦ ਹਰਕਤ ਵਿੱਚ ਆਈ ਪੁਲਿਸ ਨੇ ਵੀ ਐਕਸ਼ਨ ਲਿਆ ਅਤੇ ਉਹਨਾਂ ਮੁਲਜ਼ਮਾਂ ਨੂੰ ਥੋੜੇ ਹੀ ਦਿਨਾਂ ਵਿੱਚ ਫੜ ਲਿਆ। ਲੋੜ ਹੈ ਪੁਲਿਸ ਨੂੰ ਇਸੇ ਤਰ੍ਹਾਂ ਦੇ ਐਕਸ਼ਨ ਦੀ, ਤਾਂ ਜੋ ਇਹਨਾਂ ਚੋਰਾਂ ਲੁਟੇਰਿਆਂ ਨੂੰ ਖੌਫ ਹੋਵੇ ਪੁਲਿਸ ਦਾ, ਤਾਂ ਜੋ ਇਹ ਅੱਗੇ ਤੋਂ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਸੌ ਵਾਰ ਸੋਚਣ।